ਸਤਿ ਸ੍ਰੀ ਅਕਾਲ ਦੋਸਤੋ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਲੁਧਿਆਣੇ ਤੋਂ ਪਹੁੰਚ ਗਏ ਆਪਾਂ ਜਲੰਧਰ। ਜਲੰਧਰ ਤੋਂ ਆਪਣੇ ਇੱਕ ਸਾਥੀ ਆ, ਇੱਥੇ ਪੁਲਿਸ ਦੇ ਵਿੱਚ ਹੈਗੇ ਆ, DSP ਆ, ਉਹਨਾਂ ਨੂੰ ਆਪਾਂ ਲੈਣਾ ਨਾਲ।
ਹਾਂਜੀ, ਇਹ ਐਨ ਐਚ ਚੁਤਾਲੀ ਕਰਤਾ, ਪਹਿਲਾਂ ਇਹ ਜ਼ੀਰੋ ਵਨ ਹੁੰਦਾ ਸੀ।
ਅਤੇ ਪਹਿਲਾਂ ਇਸ ਸੜਕ ਦਾ ਨਾਮ ਜਿਹੜਾ ਹੁੰਦਾ ਸੀ ਐਨ ਐਚ ਵਨ ਹੁੰਦਾ ਸੀ, ਹੁਣ ਇਹਦਾ ਨਾਮ ਐਨ ਐਚ ਚੁਤਾਲੀ ਕਰਤਾ। ਇਸ ਵਕਤ ਆਪਾਂ ਪਹੁੰਚ ਗਏ ਹਿਮਾਚਲ ਦੀ ਐਂਟਰੀ ਦਾ ਟੈਕਸ। ਪਹਿਲਾਂ ਟੈਕਸ ਜਿਹੜਾ ਸੀਗਾ ਥੋੜ੍ਹੀ ਕੁ ਦੇਰ ਪਹਿਲਾਂ ਹੀ ਛੋਟੀ ਕਾਰ ਦਾ ਪੰਜਾਹ ਰੁਪਏ ਹੁੰਦਾ ਸੀ, ਉਹ ਇਹਨਾਂ ਨੇ ਅੱਸੀ ਕਰਤਾ। ਇਨੋਵਾ, ਸਕੋਰਪੀਓ ਇਹਨਾਂ ਦਾ ਟੈਕਸ ਜਿਹੜਾ ਅੱਸੀ ਸੀਗਾ ਪਹਿਲਾਂ, ਉਹਨੂੰ ਸੌ ਕਰਤਾ। ਟੈਂਪੂ ਟਰੈਵਲਰ ਦਾ ਜਿਹੜਾ ਟੈਕਸ ਸੀਗਾ ਉਹ ਸੀਗਾ ਮੇਰੇ ਖਿਆਲ ਸੌ ਕੁ ਰੁਪਈਆ ਸੀਗਾ, ਉਹ ਇੱਕ ਸੌ ਅੱਸੀ ਕਰਤਾ ਇਹਨਾਂ ਨੇ। ਚਲੋ ਆਪਾਂ ਟੈਕਸ ਕਟਾਈਏ ਅਤੇ ਅੱਗੇ ਚੱਲਦੇ ਹਾਂ। ਅਤੇ ਆਪਾਂ ਗੱਲ ਕਰਦੇ ਸੀ ਵੀ ਆਪਾਂ ਫੇਲ ਕਰਨਾ ਅੱਜ ਫਾਈਵ Star ਅਤੇ ਸੈਵਨ Star ਹੋਟਲ। ਇੱਥੇ ਲੱਗਿਆ ਨਾਕਾ, ਬਾਅਦ 'ਚ ਕਰਦੇ ਹਾਂ ਗੱਲ।
ਆ ਜਾ ਹਲੋ ਕਾਕੇ, ਆ ਲੈ ਕਾਕੇ, ਕਾਕੇ DSP.
ਹੂੰ ਪੁਲਿਸ ਵਾਲਿਆਂ ਦਾ ਪੁਲਿਸ ਵਾਲੇ ਰੱਖ ਲੈਂਦੇ ਆ। ਉਹਨੇ I D card ਵੀ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਪੁਲਿਸ ਮਹਿਕਮਾ ਜਿਹੜਾ ਉਹ ਫਿਰ ਵੀ ਆਪਦੇ ਮਹਿਕਮੇ ਦੀ ਕਦਰ ਕਰਦਾ ਹੀ ਆ। ਜੇ ਕੋਈ ਹੋਰ ਹੁੰਦਾ ਉਹਨਾਂ ਨੇ ਪੂਰੇ ਕਾਗਜ਼ ਦੇਖਣੇ ਸੀ, ਕਿੱਥੇ ਆਏ ਹੋ, ਕਿੱਥੇ ਚੱਲੇ ਹੋ, ਕੀ ਕਰਨ ਚੱਲੇ ਹੋ, ਪੰਜਾਹ ਸਵਾਲ ਕਰਨੇ ਸੀ। ਅਤੇ ਤੇਲ ਵੀ ਆਪਾਂ ਇੱਥੋਂ ਸੋਚਿਆ ਵੀ ਪਵਾ ਲਿਆ ਜਾਵੇ। ਪਹਿਲਾਂ ਸਲਾਹ ਸੀਗੀ ਵੀ ਪੰਜਾਬ 'ਚ ਹੀ ਪਵਾਇਆ ਜਾਵੇ ਤੇਲ, ਪਰ ਫਿਰ ਮੇਰੇ ਸਾਥੀ ਕਹਿੰਦੇ ਕਹਿੰਦੇ ਵੀ ਹਿਮਾਚਲ ਦੇ ਵਿੱਚ ਇੱਕ ਦੋ ਰੁਪਈਏ ਸਸਤਾ, ਵੀ ਆਪਾਂ ਤੇਲ ਪਵਾਉਂਦੇ ਹਾਂ ਉੱਥੇ ਜਾ ਕੇ, ਅਤੇ ਇੱਥੋਂ ਕਰਾਈਏ ਆਪਾਂ ਟੈਂਕ ਫੁੱਲ। ਅਤੇ ਟੈਂਕ ਹੋ ਗਿਆ ਫੁੱਲ, ਮੇਰੇ ਖਿਆਲ ਤਿੰਨ ਕੁ ਹਜ਼ਾਰ ਰੁਪਈਆ, ਬੱਤੀ ਕੁ ਸੌ ਦਾ ਪੈਂਦਾ ਹੁੰਦਾ ਇਹਦੇ ਵਿੱਚ ਤੇਲ, ਜਿੱਥੇ ਕੁ ਸੂਈ ਸੀਗੀ। ਅਤੇ ਟੈਂਕ ਹੋ ਗਿਆ ਫੁੱਲ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਮਕਲੌੜਗੰਜ ਤੋਂ ਵੀ ਉੱਪਰ ਆ ਇੱਕ ਜਗ੍ਹਾ ਨੱਡੀ। ਇਹ ਇੱਥੇ ਕੈਮਰਾ ਲੱਗਿਆ ਸੀ, ਬੜਾ ਸੋਹਣਾ ਕੁੱਤਾ ਕੋਲੇ ਆਇਆ। ਅਤੇ ਪਹਿਲਾਂ ਆਪਾਂ ਆਹ ਦੇਖੀਏ, ਇੱਥੇ ਦੂਰਬੀਨ ਲਾਈ ਹੋਈ ਆ। ਮੇਰੇ ਸਾਥੀ ਕੋਈ ਕਹਿੰਦਾ ਇਹ ਦੂਰਬੀਨ ਆ, ਕੋਈ ਕਹਿੰਦਾ ਖੁਰਦਬੀਨ ਆ। ਅਤੇ ਚਲੋ ਆਪਾਂ ਦੇਖਦੇ ਹਾਂ ਕੀ ਦਿਸਦਾ ਇਹ 'ਚੋਂ।
हाँ, इसको टच करेंगे, एक आंख बंद करके नीचे में आपको टेम्पल दिखेगा सर, पहले वाइट कलर का, थोड़ा सा पीछे होकर दूर से देखेंगे ना फिर आए।
ਇੱਕ ਅੱਖ ਬੰਦ ਕਰ।
ਹੂੰ,
काली माता जी का मंदिर है, गुना देवी बोलते हैं इसको। और यहाँ से ये पाँच किलोमीटर का ट्रैक है जी, ये वॉकिंग डिस्टेंस।
ਵਾਹ ਜੀ ਵਾਹ, ਕਿੰਨਾ ਵਧੀਆ ਦੀਂਦਾ।
ठीक है, ट्रैकिंग के थ्रू जाना होता है इसमें ना, वहाँ से रास्ता है इसका, पाँच किलोमीटर के ट्रैक पर है, यहाँ से घूम के जाएगा ये जी।
ਮੈਂ ਕਿਹਾ ਇਹ ਦੇਖਣ ਆਇਆ ਜੀ। ਸ਼ਾਬਾਸ਼, ਤੇਰੀ ਬੋਹਣੀ ਕਰਾਉਣੀ ਦੇਖੀ ਅੱਜ ਪੂਰੀ ਦਿਹਾੜੀ ਤੇਰੀ ਪੈਣੀ।
आपको दिख रहा है मंदिर सर?
ਇਹ ਚ ਤਾਂ ਨਹੀਂ ਦੀਂਦਾ, ਪਰ ਉਹ ਚ ਸਾਫ਼ ਬਹੁਤ।
हाँ, इसमें थोड़ा सा होगा।
ਦਿਸ ਗਿਆ ਜੀ, ਦਰਸ਼ਨ ਹੋ ਗਏ ਮੰਦਰ ਦੇ, ਅਤੇ ਫਿਰ ਵੀ ਬੜੇ ਹਿਸਾਬ ਜਿਹੇ ਨਾਲ ਹੀ ਦਿਸਿਆ। ਆਪਾਂ ਪਹੁੰਚ ਗਏ ਨੱਡੀ ਤੋਂ ਵੀ ਚਾਰ ਕਿਲੋਮੀਟਰ ਅੱਗੇ। ਇਸ ਜਗ੍ਹਾ 'ਤੇ ਅਸੀਂ ਇੱਕ ਕੋਈ ਜਗ੍ਹਾ ਲੱਭੀ ਜਿਹਦੇ ਨਾਲ ਕਾਰ ਦੀ ਬੈਕ ਸਾਈਡ ਦੇ ਮਗਰਲੇ ਪਾਸੇ ਬੈਠਣ ਨੂੰ ਕੋਈ ਜਗ੍ਹਾ ਮਿਲ ਜਾਵੇ ਸਾਨੂੰ। ਇਹ ਜਗ੍ਹਾ ਸਿਲੈਕਟ ਹੋਈ। ਇਸ ਜਗ੍ਹਾ 'ਤੇ ਅਸੀਂ ਕਾਰ ਜਿਹੜੀ ਆ ਬੈਕ ਕਰਕੇ ਲਾਤੀ ਅਤੇ ਇਹਦੇ ਪਿਛਲੇ ਪਾਸੇ ਥੋੜ੍ਹਾ ਜਿਹਾ ਗਰਾਊਂਡ ਹੈਗਾ। ਇਹ ਸੜਕ ਹੈਗੀ ਆ, ਇਹ ਘੁੰਮਦੀ ਆ, ਯੂ ਟਰਨ ਲੈਂਦੀ ਆ ਅੱਗੇ ਜਾ ਕੇ। ਇਹ ਯੂ ਟਰਨ ਦੇ ਵਿੱਚ ਹੀ ਆਪਾਂ ਸਾਨੂੰ ਛੋਟਾ ਜਿਹਾ ਗਰਾਊਂਡ ਮਿਲ ਗਿਆ। ਇੱਥੇ ਆਲੇ ਦੁਆਲੇ ਥੋੜ੍ਹਾ ਕਚਰਾ ਵੀ ਖਿੰਡਿਆ ਹੋਇਆ ਸੀ। ਉਹ ਬਾਅਦ ਦੇ ਵਿੱਚ ਅਸੀਂ ਜਿਹੜਾ ਆਪਣਾ ਕਚਰਾ ਤਾਂ ਅਸੀਂ ਲੈ ਕੇ ਜਾਣਾ ਸੀ, ਪਰ ਜਿਹੜਾ ਇੱਥੇ ਖਿੰਡਿਆ ਹੋਇਆ ਕਚਰਾ ਉਹ ਵੀ ਅਸੀਂ ਆਪਣੇ ਜਿਹੜੇ ਡਸਟਬਿਨ ਦੇ ਵਿੱਚ ਕਹਿ ਲਓ ਵੀ ਪਾ ਲਿਆ ਅਤੇ ਕਿਸੇ ਜਗ੍ਹਾ 'ਤੇ ਜਾ ਕੇ ਉਹਨੂੰ ਡਿਸਪੋਜ਼ ਆਫ ਕਰ ਦਾਂਗੇ ਜਾਂ ਕਿਸੇ ਜਗ੍ਹਾ ਦੇ ਉੱਤੇ ਉਹਨੂੰ ਜਾ ਕੇ ਸਿੱਟ ਦਾਂਗੇ ਜਿੱਥੇ ਕੂੜਾ ਹੋਊਗਾ। ਅਤੇ ਕਾਰ ਦੇ ਵਿੱਚ ਆਪਣੇ ਕੋਲ ਇੱਕ ਟੇਬਲ ਅਤੇ ਤਿੰਨ ਕੁਰਸੀਆਂ, ਤੀਜੀ ਕੁਰਸੀ ਪਲਾਸਟਿਕ ਦੀ ਆ ਅਤੇ ਦੋ ਕੁਰਸੀਆਂ ਜਿਹੜੀਆਂ ਨੇ ਉਹ ਕੈਂਪਿੰਗ ਚੇਅਰ ਆ ਅਤੇ ਇੱਕ ਟੇਬਲ ਆ। ਅਤੇ ਹੁਣ ਸਾਡੀ ਸਲਾਹ ਕਿ ਫਾਈਵ Star ਅਤੇ ਸੈਵਨ Star ਹੋਟਲ ਕਿਵੇਂ ਫੇਲ ਕਰਨਾ, ਅਸੀਂ ਉਹਦੀ ਪੂਰੀ ਤਿਆਰੀ ਕਰਕੇ ਆਏ ਹਾਂ ਅਤੇ ਇੱਥੇ ਬਹਿੰਦੇ ਹਾਂ, ਗੱਲਾਂ ਬਾਤਾਂ ਮਾਰਦੇ ਹਾਂ। ਸਮਾਂ ਹਜੇ ਕੁਝ ਵੀ ਨਹੀਂ ਹੋਇਆ, ਪੰਜ ਕੁ ਵਜੇ ਆ ਹਜੇ ਅਤੇ ਸ਼ਾਮ ਦਾ ਸਮਾਂ ਵਾ ਅਤੇ ਬੜਾ ਸੋਹਣਾ ਮੌਸਮ ਆ। ਤੁਹਾਡੇ ਨਾਲ ਜਿਹੜੇ ਤੁਹਾਡੇ ਦੋਸਤ ਆ, ਵਿਸ਼ਵਾਸਯੋਗ ਨੇ ਅਤੇ ਤੁਸੀਂ ਉਹਨਾਂ ਦੇ ਨਾਲ ਬਾਹਰ ਆਏ ਹੋ ਅਤੇ ਇੱਕ ਅਲੱਗ ਹੀ ਮਾਹੌਲ ਆ, ਮੌਸਮ ਬਹੁਤ ਸੋਹਣਾ ਅਤੇ ਤੁਸੀਂ ਬੜੀ ਹਾਈਟ ਦੇ ਉੱਤੇ ਬੈਠੇ ਹੋ ਅਤੇ ਤੁਸੀਂ ਸੇਫ ਸੇਫ ਮਹਿਸੂਸ ਕਰਦੇ ਹੋ ਜਦੋਂ ਤੁਹਾਡੇ ਨਾਲ ਇਹੋ ਜਿਹੇ ਸਾਥੀ ਹੈਗੇ ਆ। ਅਤੇ ਆਪਾਂ ਗੱਲ ਕਰਦੇ ਸੀਗੇ ਵੀ ਇਹ ਸੜਕ ਯੂ ਟਰਨ ਲੈਂਦੀ ਆ ਉੱਪਰ ਦੀ, ਫਿਰ ਮੈਂ ਤੁਹਾਨੂੰ ਦਿਖਾਉਣਾ। ਅਤੇ ਆਪਾਂ ਇਸ ਵਕਤ ਪਹਿਲਾਂ ਸਲਾਦ ਕੱਟਦੇ ਹਾਂ ਅਤੇ ਸ਼ੁਰੂ ਹੋ ਗਿਆ ਕੰਮ। ਅਤੇ ਹੁਣ ਫਾਈਵ Star ਅਤੇ ਸੈਵਨ Star ਹੋਟਲ ਕਿਵੇਂ ਫੇਲ ਕਰਨੇ ਆ?
ਕੋਈ ਹੋਰ।
ਉੱਥੇ ਦੀ ਕਿਚਨ ਦਾ ਸਾਨੂੰ ਨਹੀਂ ਪਤਾ ਵੀ ਕਿੱਦਾਂ ਦੀ ਕਿਚਨ ਆ, ਕਿਵੇਂ ਬੰਦੇ ਨੇ ਹੱਥ ਧੋਤੇ ਨਹੀਂ ਧੋਤੇ।
ਉਹ ਕੈਨੇਡਾ ਉਹ ਸਾਲਾ। ਘੁੰਮਣ ਦਾ ਪਾਣੀ ਦੇਖੀ ਤੂੰ ਐਵੇਂ ਭੈਣ ਦੀ
ਕਿਆ ਬਾਤਾਂ।
ਅਤੇ ਦੂਜੀ ਗੱਲ, ਜਦੋਂ ਤੁਸੀਂ ਆਪਦੇ ਹੱਥ ਨਾਲ ਚੀਜ਼ ਬਣਾ ਕੇ ਖਾਂਦੇ ਹੋ ਤਾਂ ਤੁਹਾਨੂੰ ਉਹਦਾ ਜਿਹੜਾ ਸਵਾਦ ਆ ਉਹ ਦੁੱਗਣਾ ਤਿੱਗਣਾ ਚੌਗਣਾ ਹੋ ਜਾਂਦਾ।
ਵੀਹ ਘੰਟੇ ਲਾ ਦੇਣੇ, ਮੈਂ ਤਾਂ ਇੰਨਾ ਟਾਈਮ ਥੋੜ੍ਹਾ ਲੱਗਦਾ। ਏਦਾਂ ਕਰੀ ਜਾਣਾ, ਫੂਕਾਂ ਮਾਰੀ ਜਾਣੀਆਂ।
ਜਿਵੇਂ ਮੰਨ ਲਓ ਕਿ ਪਹਾੜਾਂ ਦੇ ਵਿੱਚ ਇੱਕ ਉੱਚੀ ਵਾਦੀ ਦੇ ਕੋਲੇ ਜਿੱਥੇ ਪਾਣੀ ਦੀ ਝਰਨੇ ਦੀ ਆਵਾਜ਼ ਜਾਂ ਦਰਿਆ ਦੀ ਆਵਾਜ਼ ਸੁਣਦੀ ਹੋਵੇ ਪਾਣੀ ਦੀ, ਅਤੇ ਉੱਥੇ ਤੁਸੀਂ ਆਪਦੇ ਹੱਥ ਨਾਲ ਖਾਣਾ ਬਣਾਓ ਅਤੇ ਨਾਲ ਤੁਹਾਡੇ ਦੋਸਤ ਨੇ, ਤਾਂ ਉਹ ਜੇ ਘੱਟ ਵੀ ਸਵਾਦ ਆ ਨਾ ਤਾਂ ਵੀ ਇੱਦਾਂ ਵਾ ਵੀ ਉਹ ਬਹੁਤ ਸਵਾਦ ਬਣ ਜਾਂਦਾ ਅਤੇ ਹਾਈਜੈਨਿਕ ਕਹਿ ਲਓ ਤੁਸੀਂ, ਠੀਕ ਆ। ਤੁਹਾਡੇ ਅੱਖਾਂ ਦੇ ਮੂਹਰੇ ਸਾਰੀ ਚੀਜ਼ ਬਣੀ ਹੋਈ ਆ। ਅਸੀਂ ਓਲਿਵ ਆਇਲ, ਸਰ੍ਹੋਂ ਦਾ ਤੇਲ ਅਤੇ ਸਲਾਦ ਅਤੇ ਲਸਣ, ਅਦਰਕ, ਜਾਣੀ ਕਿ ਕੋਈ ਇਹੋ ਜਿਹੀ ਚੀਜ਼ ਛੱਡੀ ਨਹੀਂ ਵੀ ਜਿਹੜੀ ਵੀ ਸਾਡੇ ਜਿਹੜਾ ਜੋ ਬਣਾਵਾਂਗੇ ਅਤੇ ਉਹਦੇ ਵਿੱਚ ਕਿਸੇ ਚੀਜ਼ ਦਾ ਜ਼ਾਇਕਾ ਘੱਟ ਜਾਵੇ। ਆਪਾਂ ਪਨੀਰ ਵੀ ਬਣਾਵਾਂਗੇ ਅਤੇ ਅੱਜ ਆਪਾਂ ਇੱਥੇ ਚਿਕਨ ਵੀ ਬਣਾਵਾਂਗੇ। ਅਤੇ ਮੇਰੇ ਸਾਥੀ ਹੈਗੇ ਆ ਅਤੇ ਉਹਨਾਂ ਨੂੰ ਸਾਨੂੰ ਰੋਟੀ ਨਹੀਂ ਆਉਂਦੀ ਬਣਾਉਣੀ, ਅਤੇ ਉਹਦੇ ਵਾਸਤੇ ਸਾਡੇ ਕੋਲ ਬ੍ਰੈਡ ਹੈਗੀ ਆ ਅਤੇ ਬ੍ਰੈਡ ਖਾਵਾਂਗੇ, ਅਤੇ ਹੋਰ ਲੱਸੀ ਹੈਗੀ ਆ, ਦਹੀਂ ਹੈਗਾ।
ਇਹਨੂੰ ਧੋਣਾ ਆਪਾਂ ਹੁਣ।
ਅਤੇ ਕਹਿ ਲਓ ਵੀ ਤੁਸੀਂ ਵੀਡੀਓ ਦੇਖੋ, ਹਰ ਬੰਦੇ ਦਾ ਮਨ ਕਰਦਾ ਕਿ ਮੈਂ ਵੀ ਇਸੇ ਤਰੀਕੇ ਜਾ ਕੇ ਪਹਾੜਾਂ 'ਚ ਬਹਿ ਕੇ ਖਾਵਾਂ। ਫਿਰ ਗੱਡੀ ਦੇ ਵਿੱਚ ਹੀ ਆਪਣੇ ਕਿਚਨ ਆ। ਅਤੇ ਹੁਣ ਆਪਾਂ ਸਭ ਤੋਂ ਪਹਿਲਾਂ ਲਾਈਏ ਤੜਕਾ ਅਤੇ ਦੋਨੇ ਵੀਰਾਂ ਦੀ ਲਾਉਂਦੇ ਹਾਂ ਡਿਊਟੀ ਵੀ ਚਲੋ ਭਾਈ। ਅਤੇ ਤੇਲ ਧਰ ਲਿਆ, ਤੇਲ ਹਜੇ ਗਰਮ ਹੋ ਰਿਹਾ। ਮੈਂ ਤੁਹਾਨੂੰ ਆਲੇ ਦੁਆਲੇ ਦੀ ਲੋਕੇਸ਼ਨ ਦਿਖਾਉਣਾ। ਅਤੇ ਮਸਾਲਾ ਸਾਈਡ 'ਤੇ ਕੱਟਿਆ ਗਿਆ ਅਤੇ ਸੇਫ ਜਗ੍ਹਾ, ਇੱਥੇ ਪੰਛੀਆਂ ਦੀ ਆਵਾਜ਼ ਆਉਂਦੀ ਆ। ਅਤੇ ਆਹ ਕੋਲ ਹੀ ਬੈਂਚ ਬਣੇ ਹੋਏ ਸੀ। ਅਤੇ ਸਿਲੰਡਰ ਅਸੀਂ ਉਹ ਜਿਹੜਾ ਰਾਈਟ ਸਾਈਡ ਦੇ ਉੱਤੇ ਝੋਲਾ ਪਿਆ, ਉਹਦੇ ਵਿੱਚ ਸਿਲੰਡਰ ਪਿਆ ਅਤੇ ਪਾਣੀ ਦਾ ਸਾਡੇ ਕੋਲ ਇੱਕ ਰਹਿਬਰ ਹੈਗਾ। ਅਤੇ ਤੇਲ ਜਦ ਤੱਕ ਗਰਮ ਹੁੰਦਾ ਤਦ ਤੱਕ ਆਪਾਂ ਦੇਖਦੇ ਹਾਂ ਆਲਾ ਦੁਆਲਾ। ਸੂਰਜ ਛਿਪਣ ਦੀ ਤਿਆਰੀ ਕਰ ਰਿਹਾ। ਇਹ ਦੇਖੋ, ਇਹ ਸੜਕ ਘੁੰਮ ਕੇ ਇੱਧਰ ਦੀ ਆ ਜਾਂਦੀ ਹੈ, ਯਾਨੀ ਕਿ ਇਹ ਯੂ ਟਰਨ ਮਾਰਦੀ ਆ, ਇਹ ਥੱਲੇ ਨੂੰ ਉਤਰਦੀ ਆ ਸੜਕ ਇੱਥੋਂ। ਅਤੇ ਸਾਥੀ ਆ ਜਿਹੜੇ ਮੇਰੇ ਭਰਾ ਵੱਡੇ, ਇਹ ਲੱਗੇ ਹੋਏ ਆ ਕੰਮ 'ਤੇ। ਅਤੇ ਮੈਂ ਇਹਨਾਂ ਨੂੰ ਕਿਹਾ ਵੀ ਥੋੜ੍ਹਾ ਜਿਹਾ ਸਮਾਂ ਮੈਨੂੰ ਦਿਓ ਵੀ ਮੈਨੂੰ ਕੁਝ ਚੀਜ਼ਾਂ ਇਹ ਕੈਮਰੇ 'ਚ ਕੈਪਚਰ ਕਰ ਲਈਆਂ ਜਾਣ ਅਤੇ ਯੂਟਿਊਬ ਦੇ ਉੱਤੇ ਇਹ ਪੈ ਜਾਣੀਆਂ, ਵੀ ਤੁਸੀਂ ਮੰਨ ਲਓ ਸਾਰੇ ਬੰਦੇ ਵੀ ਅਸੀਂ ਜਹਾਨ ਤੋਂ ਚਲੇ ਗਏ ਤਾਂ ਵੀ ਸਾਡੇ ਦੋਹਤੇ ਪੋਤੇ ਜਾਂ ਕੋਈ ਹੋਰ ਆਉਣ ਵਾਲੀਆਂ ਨਸਲਾਂ ਜਿਹੜੀਆਂ ਨੇ, ਕਹਿ ਲਓ ਵੀ ਪੀੜ੍ਹੀਆਂ ਨੇ, ਨਸਲਾਂ ਕਹੀਆਂ ਜਾਂਦਾ ਮੈਂ, ਪੀੜ੍ਹੀਆਂ ਨੇ, ਉਹ ਸਾਨੂੰ ਦੇਖ ਸਕਦੀਆਂ ਨੇ। ਅਤੇ ਇਸ ਕਰਕੇ ਇਹ ਵੀ ਕੁਝ ਯਾਦਾਂ ਨੇ ਜ਼ਿੰਦਗੀ ਦੀਆਂ। ਇੰਨੇ ਸਾਲਾਂ ਦੀ ਉਮਰ ਹੋ ਗਈ, ਕਦੇ ਅਜਿਹਾ ਮੌਕਾ ਨਹੀਂ ਮਿਲਿਆ। ਚਲੋ ਇਹ ਵੀ ਇੱਕ ਨਵਾਂ ਪਲੇਟਫਾਰਮ ਆ ਜਿਹਦੇ ਕਰਕੇ ਸਾਨੂੰ ਇਹ ਮੌਕਾ ਮਿਲ ਰਿਹਾ। ਅਤੇ ਆਪਣੇ ਦੋਸਤਾਂ ਦੇ ਨਾਲ, ਸਾਡੇ ਘਰਦਿਆਂ ਨੂੰ ਵੀ ਇੰਨਾ ਵਿਸ਼ਵਾਸ ਆ ਤਿੰਨੇ ਦੋਸਤਾਂ ਦੇ ਕਿ ਇਹ ਤਿੰਨੇ ਜਾਣੇ ਗਏ ਆ ਅਤੇ ਵਧੀਆ ਰਹਿ ਕੇ ਆਉਣਗੇ।
ਯਾਰ ਚਲੋ ਕੋਈ ਨਹੀਂ।
ਅਤੇ ਸਾਡੀ ਜ਼ਿੰਦਗੀ ਦੀ ਕਿਤਾਬ ਆ ਜਿਹੜੀ, ਉਹ ਖੁੱਲ੍ਹੀ ਕਿਤਾਬ ਆ। ਅਤੇ ਇਹ ਜਿਹੜੀ ਜਗ੍ਹਾ ਇੱਥੇ ਅਸੀਂ ਪਹਿਲਾਂ ਸੋਚਿਆ ਸੀ ਵੀ ਇੱਥੇ ਟੈਂਟ ਵੀ ਲਾਵਾਂਗੇ, ਪਰ ਵਿੱਚ ਨੂੰ ਕਿਣ ਮਿਣ ਕਿਣ ਮਿਣ ਮਾੜੀ ਮੋਟੀ ਕਿਣ ਮਿਣ ਵੀ ਹੋ ਰਹੀ ਆ। ਅਤੇ ਟੈਂਟ ਵੀ ਲਾਵਾਂਗੇ ਵੀ ਉਹਦੇ 'ਚ ਦੋ ਤਿੰਨ ਘੰਟੇ ਆਰਾਮ ਨਾਲ ਬੈਠਾਂਗੇ। ਅਤੇ ਵੈਸੇ ਅਸੀਂ ਇੱਕ ਹੋਟਲ ਲੈ ਲਿਆ ਜਿੱਥੋਂ ਅਸੀਂ ਕੱਪੜੇ ਚੇਂਜ ਕਰਕੇ ਜਿਹੜੇ ਕਹਿ ਲਓ ਵੀ ਘਰ ਪਾਉਣ ਵਾਲੇ ਈਜ਼ੀ ਕੱਪੜੇ ਪਾ ਕੇ ਅਸੀਂ ਆ ਗਏ। ਇਹ ਸਲਾਦ ਕੱਟਿਆ ਗਿਆ ਅਤੇ ਸਲਾਦ ਵੀ ਖਾਵਾਂਗੇ ਨਾਲ। ਅਤੇ ਦੇਖੀਏ ਸਾਡੇ ਵੀਰ ਆ ਹਰਜੀਤ ਸਿੰਘ, ਇੰਜੀਨੀਅਰ ਹਰਜੀਤ ਸਿੰਘ ਜੀ ਆ, ਅਤੇ ਨਾਲ ਆਪਣੇ ਪੁਰਸ਼ੋਤਮ ਸਿੰਘ ਬਾਲੀ ਜੀ ਆ, ਅਤੇ ਉਹ ਕੀ ਕਰੀ ਜਾਂਦੇ ਆ। ਕਾਫੀ ਦੇਰ ਹੋ ਗਈ ਅਤੇ ਚਲੋ ਆਓ ਦੇਖਦੇ ਹਾਂ।
ਆ ਲਓ ਜੀ, ਸਾਹਿਬ ਨੂੰ ਦੇ ਦਿੰਦੇ ਹਾਂ ਆਪਾਂ।
ਛੱਡ ਦੇ। ਨਹੀਂ, ਮੈਂ ਕਰਦਾ।
ਆਹ ਦੇਖੋ ਜੀ। ਅੱਛਾ, ਇਹਦੇ ਨਾਲ ਤੇਜ਼ ਹੋ ਜਾਂਦਾ ਹੈ ਜੀ।
ਜਲਦੀ ਪੁੱਜ।
ਤੇ ਹੀਟ ਕਿਵੇਂ, ਠੀਕ ਆ?
ਹੂੰ।
ਜ਼ਿਆਦਾ ਤਾਂ ਨਹੀਂ?
ਨਹੀਂ।
ਜਦ ਤੱਕ ਮਸਾਲਾ ਭੁੱਜਦਾ ਵਾ ਉਦੋਂ ਤੱਕ ਆਪਾਂ ਮੈਂ ਤੁਹਾਨੂੰ ਫੇਰ ਆਲੇ ਦੁਆਲੇ ਦੀ ਇੱਕ ਲੋਕੇਸ਼ਨ ਦਿਖਾਉਣਾ ਕਿ ਵਿੱਚ ਵਿੱਚ ਨੂੰ ਇੱਥੇ ਬੱਦਲ ਵੀ ਆ ਜਾਂਦੇ ਆ। ਅਤੇ ਸੜਕ ਦੇ ਉੱਤੇ ਆਪਣੀ ਕਾਰ ਖੜ੍ਹੀ ਆ ਸਾਈਡ ਦੇ ਉੱਤੇ, ਜਾਣੀ ਕਿ ਕਿਸੇ ਟਰੈਫਿਕ ਨੂੰ ਕੋਈ ਡਿਸਟਰਬੈਂਸ ਹੋ ਨਹੀਂ ਸਕਦੀ। ਅਤੇ ਵੈਸੇ ਵੀ ਇੱਥੋਂ ਜਦੋਂ ਦੇ ਅਸੀਂ ਇੱਥੇ ਖੜ੍ਹੇ ਹਾਂ, ਇਸ ਸੜਕ ਦੇ ਉੱਤੋਂ ਦੀ ਕੋਈ ਆਵਾਜਾਈ ਲੰਘੀ ਨਹੀਂ ਹੈਗੀ। ਅਤੇ ਚੀਲ ਦੇ ਦਰੱਖਤ ਆ ਅਤੇ ਵਿੱਚ ਸੂਰਜ ਦੀ ਰੌਸ਼ਨੀ ਦੀਆਂ ਕਿਰਨਾਂ ਜਿਵੇਂ ਕਿਤੇ ਲਿਸ਼ਕੋਰ ਪੈਂਦੀ ਹੁੰਦੀ ਹੈ, ਇਸ ਤਰ੍ਹਾਂ ਦਿਸਦੀਆਂ ਨੇ। ਇਹ ਸਲਾਦ ਕੱਟਿਆ ਗਿਆ ਅਤੇ ਹਰ ਬੰਦਾ ਆਪੋ ਆਪਣਾ ਚਾਕੂ ਲੈ ਕੇ ਆਇਆ। ਉਹ ਕਹਿੰਦਾ ਮੇਰੇ ਹੱਥ 'ਤੇ ਇਹ ਚਾਕੂ ਬੈਠਾ ਅਤੇ ਦੂਜੇ ਕਹਿੰਦੇ ਵੀ ਮੇਰੇ ਹੱਥ ਵਾਸਤੇ ਇਹ ਚਾਕੂ, ਵੀ ਮੈਂ ਹੋਰ ਚਾਕੂ ਨਾਲ ਨਹੀਂ ਕੱਟ ਸਕਦਾ। ਇਹ ਸੜਕ ਘੁੰਮ ਰਹੀ ਆ ਅਤੇ ਇਹਦੇ ਵਿੱਚੋਂ ਤੁਸੀਂ ਇਹ ਦੇਖੋ ਸੂਰਜ ਦੀਆਂ ਕਿਰਨਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਅਤੇ ਇੱਥੇ ਇਸ ਵਕਤ ਟੀ ਸ਼ਰਟ ਜ਼ਰੂਰ ਪਾਈ ਹੋਈ ਆ ਸਾਡੇ, ਪਰ ਠੰਡ ਮਹਿਸੂਸ ਹੋ ਰਹੀ ਆ। ਅਤੇ ਪੰਜਾਬ ਦੇ ਵਿੱਚ ਤਾਂ ਕਹਿ ਲਓ ਵੀ ਬਹੁਤ ਜ਼ਿਆਦਾ ਗਰਮੀ ਆ, ਏਅਰ ਕੰਡੀਸ਼ਨ ਤੋਂ ਬਿਨਾਂ ਬੈਠਿਆ ਨਹੀਂ ਜਾਂਦਾ। ਅਤੇ ਆਲੇ ਦੁਆਲੇ ਆਬਾਦੀ ਵੀ ਹੈਗੀ ਆ, ਇਹ ਨਹੀਂ ਹੈਗਾ ਵੀ ਅਸੀਂ ਬਿਲਕੁਲ ਸੁੰਨੀ ਜਗ੍ਹਾ 'ਤੇ ਖੜ੍ਹੇ ਹਾਂ। ਆਲੇ ਦੁਆਲੇ ਕੁਝ ਘਰ ਵੀ ਸਾਨੂੰ ਦਿਸਦੇ ਪਏ ਆ। ਅਤੇ ਫਿਰ ਆਪਾਂ ਚੱਲਦੇ ਹਾਂ ਉਹ ਬਿਲਕੁਲ ਇਹ ਜਿਹੜੇ ਪਹਾੜਾਂ ਦੇ ਉੱਤੇ ਆਪਾਂ ਇਸ ਖ ਵਕਤ ਖੜ੍ਹੇ ਹਾਂ, ਇਹਦੇ ਆਲੇ ਦੁਆਲੇ ਜਿੰਨੇ ਵੀ ਪਹਾੜ ਆ ਉਹ ਤਕਰੀਬਨ ਇਸ ਪਹਾੜਾਂ ਤੋਂ ਨੀਵੇਂ ਨੇ। ਅਤੇ ਦੇਖੀਏ ਹੁਣ ਉਹਨਾਂ ਨੇ ਕੀ ਕਰ ਲਿਆ ਜਾਂ ਕੀ ਨਹੀਂ ਕੀਤਾ, ਕਿ ਹਜੇ ਵੀ ਤੜਕਾ ਹੀ ਭੁੰਨੀ ਜਾਂਦੇ ਆ। ਚਲੋ ਸ਼ੁਕਰ ਆ ਕਿ ਲੂਣ ਮਿਰਚ ਤੱਕ ਪਹੁੰਚੇ।
ਕਰੀਏ ਤੇ ਨਹੀਂ ਤੇਰੇ ਵਾਸਤੇ ਗੱਲ।
ਕੀ ਲੈਣਾ ਹੋਰ? ਜਿਹੜਾ ਮੀਂਹ ਪੈਂਦਾ ਵਾਰ-ਵਾਰ ਪੈਂਦਾ, ਦੇਖੋ ਪੱਥਰ ਦਾ ਰੰਗ ਵੀ ਹਰਾ ਹੋ ਗਿਆ, ਆਲੇ ਦੁਆਲੇ ਵੀ ਪੂਰੀ ਹਰਿਆਲੀ ਆ। ਮੀਂਹ ਪੈਣ ਕਰਕੇ ਇੱਥੇ ਘਾਹ ਬੂਟੀਆਂ ਜਾਣੀ ਕਿ ਬਹੁਤ ਕਾਫੀ ਹਰਿਆਲੀ ਆ, ਮੌਸਮ ਕਾਫੀ ਠੰਡਾ ਹੋ ਗਿਆ।
ਆਪਣਾ ਟੇਬਲ, ਕੁਰਸੀਆਂ, ਨੈਪਕਿਨ, ਚਮਚੇ, ਗਲਾਸ ਸਾਰਾ ਕੁਝ ਟੇਬਲ ਦੇ ਉੱਤੇ ਸਜਾਇਆ ਆ ਮੈਂ। ਅਤੇ ਇੱਧਰਲੇ ਪਾਸੇ ਦੋਨੇ ਭਰਾ ਲੱਗੇ ਹੋਏ ਸੀ ਬਣਾਉਣ। ਅਤੇ ਹੁਣ ਤਕਰੀਬਨ ਫੂਡ ਰੈਡੀ ਹੋ ਗਿਆ ਅਤੇ ਹੁਣ ਆਪਾਂ ਬੈਠ ਕੇ ਡਿਨਰ ਕਰਦੇ ਹਾਂ। ਅਤੇ ਜੇ ਤੁਹਾਨੂੰ ਇਹ ਵੀਡੀਓ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ।
ਹਨੇਰਾ ਹੋ ਚੱਲਿਆ।
ਮਿਲਦੇ ਹਾਂ ਛੇਤੀ ਨਵੇਂ ਵਲੌਗ ਦੇ ਵਿੱਚ, ਅਤੇ ਜਦ ਤੱਕ ਤੁਸੀਂ ਦੇਖੋ।
ਤੁਸੀਂ ਚੀਜ਼ ਕਰੋਗੇ ਤਾਂ ਤਬਾਹੀ ਹੋਣਾ ਕੰਮ।
ਅਜੇ ਅਖੀਰਲੀ ਗੱਲ ਤਾਂ ਰਹਿ ਗਈ।
ਹਾਂ, ਹੈਲੋ ਸਰ।
ਅਖੀਰਲੀ ਗੱਲ ਇਹ ਰਹਿ ਗਈ ਕਿ ਇਹਦੇ ਵਿੱਚ ਇੱਕ ਪੂਰਾ ਔਰੇਂਜ ਨਿਚੋੜਨਾ ਅਤੇ ਇੱਕ ਨਿੰਬੂ ਵੀ ਨਿਚੋੜਨਾ, ਅਤੇ ਫਿਰ ਇਹਦਾ ਜਾਇਕਾ ਜਿਹੜਾ ਵਾ ਉਹ ਹੋਰ ਵਧੀਆ ਹੋ ਜਾਣਾ।
ਇਹ ਗੱਲ ਨਾ ਨਾ, ਆਪਣੀ ਜ਼ਿੰਦਗੀ ਜਿਉ ਜੀ।
ਚਲੋ, ਧੰਨਵਾਦ ਜੀ ਵਲੌਗ ਦੇਖਣ ਲਈ, ਮਿਲਦੇ ਹਾਂ ਛੇਤੀ।
ਕੀਤਾ ਹੋਇਆ ਉਹ ਕਰਨਾ। ਆਹੋ।